ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਜਸਪ੍ਰੀਤ ਰਣਜੀਤ ਜਿਊਲਰ ਭਾਦਸੋਂ ਤੋਂ। ਰਣਜੀਤ ਜਿਊਲਰ YouTube channel ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਜੀ ਆਪਾਂ। ਫਿਸ਼ ਲੌਕ ਡਿਜ਼ਾਈਨ ਦੀ ਕਾਫੀ ਡਿਮਾਂਡ ਆ ਰਹੀ ਸੀ, ਕਿਉਂਕਿ ਰੈਗੂਲਰ ਦੇ ਵਿੱਚ ਲਾਈਟ weight ਤੁਹਾਨੂੰ ਪਤਾ ਹੀ ਹੈ ਹਰ ਕੋਈ ਪਸੰਦ ਕਰਦਾ ਹੈ। ਸੋ ਕਮੈਂਟਸ ਦੇ ਵਿੱਚ ਆ ਰਿਹਾ ਸੀ ਕਿ ਵੀ ਰੈਗੂਲਰ ਪਾਉਣ ਵਾਸਤੇ ਕੋਈ ਟੌਪਸ ਸਾਨੂੰ ਦਿਖਾਓ। ਸੋ ਦੋਸਤੋ, ਤੁਹਾਡੇ ਲਈ ਆਪਾਂ ਅੱਜ ਫਿਸ਼ ਲੌਕ ਟੌਪਸ ਲੈ ਕੇ ਹਾਜ਼ਰ ਹਾਂ ਜੀ। ਦਰਸ਼ਕੋ, ਵੀਡੀਓ ਨੂੰ ਪੂਰੀ ਜ਼ਰੂਰ ਐਂਡ ਤੱਕ ਜ਼ਰੂਰ ਦੇਖਣਾ ਤਾਂ ਜੋ ਤੁਹਾਨੂੰ ਪੂਰੇ ਡਿਜ਼ਾਈਨ ਔਰ ਡਿਜ਼ਾਈਨ ਦੇ weight ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਆਓ ਦੋਸਤੋ, ਇੱਕ ਝਾਤ ਉਹਨਾਂ ਡਿਜ਼ਾਈਨਾਂ ਦੇ ਉੱਪਰ ਹੋ ਜੇ ਜੋ ਕਿ ਆਪਾਂ ਇੰਸਟਾਗ੍ਰਾਮ ਦੇ ਉੱਪਰ ਵੀ ਰੀਲ ਪਾਈ ਹੈ ਜੀ, ਪਰ ਤੁਸੀਂ ਦੇਖ ਸਕਦੇ ਹੋ ਇਸ ਦੇ ਵਿੱਚ ਆਪਾਂ ਤੁਹਾਡੇ ਲਈ ਸੱਤ ਤੋਂ ਅੱਠ ਜੋੜੀਆਂ ਜੋ ਕਿ ਰੈਡੀ ਕੀਤੀਆਂ ਨੇ, ਤੁਸੀਂ ਦੇਖ ਸਕਦੇ ਹੋ। ਇਹ ਆਪਣਾ ਗ੍ਰੀਨ, ਬੋਟਲ ਗ੍ਰੀਨ ਦੇ ਵਿੱਚ ਰੈਡੀ ਹੋਇਆ ਜੀ, ਜਿਸ ਦੇ weight ਦੀ ਆਪਾਂ ਗੱਲ ਕਰੀਏ ਓਨਲੀ ਚਾਰ ਗ੍ਰਾਮ ਗੋਲਡ weight ਦੇ ਵਿੱਚ ਰੈਡੀ ਹੈ ਜੀ। ਇਸ ਤੋਂ ਬਾਅਦ ਰੂਬੀ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਰੂਬੀ ਦੀ ਕਾਫੀ ਡਿਮਾਂਡ ਆਉਂਦੀ ਹੈ ਆਪਣੇ ਕੋਲ। ਰੂਬੀ ਵਾਲਾ ਜੋ ਡਿਜ਼ਾਈਨ ਹੈ, ਇਸ ਦੇ weight ਦੀ ਅਗਰ ਗੱਲ ਕਰੀਏ, ਇਹ ਵੀ ਚਾਰ ਗ੍ਰਾਮ ਦੇ ਕਰੀਬ ਹੈ ਜੀ। ਇਸੇ ਤਰ੍ਹਾਂ ਹੀ ਆਪਾਂ ਨੇ ਬੋਟਲ ਗ੍ਰੀਨ ਦੇ ਵਿੱਚ ਇੱਕ ਇਹ ਵਾਲਾ ਡਿਜ਼ਾਈਨ ਰੈਡੀ ਕੀਤਾ ਜੀ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਕਨਸੈਪਟ ਹੈ ਜੀ ਇਹਨਾਂ ਦਾ। ਲੌਕ ਵਗੈਰਾ ਬਹੁਤ ਵਧੀਆ ਲੱਗੇ ਹੋਏ ਨੇ। ਤੁਸੀਂ regular rough and tough use ਕਰ ਸਕਦੇ ਹੋ ਇਹਨਾਂ ਨੂੰ। ਇਸ ਦੇ ਵਿੱਚ ਤੁਸੀਂ ਇਹਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਕਿੰਨੇ ਹੀ ਵਧੀਆ ਸਰਵੋਸਕੀ ਜਰਕਨ ਦੇ ਵਰਕ ਹੋਇਆ ਹੋਇਆ, ਹਾਰਟ ਸ਼ੇਪ ਦਾ ਸਟੋਨ ਇਸ ਦੇ ਵਿੱਚ ਲੱਗਿਆ ਹੋਇਆ ਜੀ। ਇਸੇ ਤਰ੍ਹਾਂ ਹੀ ਆਪਣਾ ਇਹ ਰੂਬੀ ਵਾਲਾ ਡਿਜ਼ਾਈਨ ਆਪਾਂ ਰੈਡੀ ਕੀਤਾ ਹੋਇਆ ਹੈ ਜੀ। ਇਸ ਦੇ weight ਦੀ ਅਗਰ ਆਪਾਂ ਗੱਲ ਕਰਦੇ ਹਾਂ, ਸਾਢੇ ਤਿੰਨ ਗ੍ਰਾਮ ਗੋਲਡ weight ਹੈ ਜੀ। ਸੋ ਦੋਸਤੋ, ਫੁੱਲ ਵੀਡੀਓ ਆਪਾਂ ਆਪਣੇ ਇੰਸਟਾਗ੍ਰਾਮ ਪੇਜ ਦੇ ਉੱਪਰ ਵੀ ਰੀਲ ਸ਼ੇਅਰ ਕਰੀ ਹੋਈ ਹੈ। ਬਾਕੀ ਇਸ ਦੇ ਵਿੱਚ ਤੁਹਾਨੂੰ weight ਅਸੀਂ ਦੱਸੀ ਜਾ ਰਹੇ ਹਾਂ, ਤੁਸੀਂ ਨੋਟ ਕਰ ਲਓ ਔਰ ਜਲਦੀ ਤੋਂ ਪਹਿਲਾਂ ਇਹ ਵਾਲੀਆਂ ਦਾ ਆਰਡਰ ਕਰ ਲਿਓ ਤਾਂ ਜੋ ਜਿਨ੍ਹਾਂ ਨੂੰ ਵੀ ਇਹ ਪਸੰਦ ਨੇ ਡਿਜ਼ਾਈਨ, ਉਹਨਾਂ ਨੂੰ ਇਹ ਪ੍ਰੋਪਰ ਮਿਲ ਜਾਣ, ਕਿਉਂਕਿ ਇਹ ਰੈਡੀ ਹੋਣ ਲਈ ਇਹਨਾਂ ਦਾ ਸਮਾਂ ਕਾਫੀ ਜ਼ਿਆਦਾ ਲੱਗ ਸਕਦਾ ਹੈ, ਕਿਉਂਕਿ ਪ੍ਰੋਪਰ weight ਫਿਰ ਦੁਬਾਰਾ ਉਹ ਸੇਮ weight ਦੇ ਵਿੱਚ ਰੈਡੀ ਨਹੀਂ ਹੁੰਦੀਆਂ। ਸੋ ਇਸੇ ਤਰ੍ਹਾਂ ਹੀ ਇਹ ਇਹ ਜਿਹੜੀਆਂ ਤਿੰਨ ਜੋੜੀਆਂ ਆਪਾਂ ਰੈਡੀ ਕੀਤੀਆਂ ਨੇ, ਇਹ ਤਿੰਨੋਂ ਡਿਜ਼ਾਈਨ ਤਿੰਨ ਤਿੰਨ ਗ੍ਰਾਮ weight ਦੇ ਵਿੱਚ ਰੈਡੀ ਨੇ ਜੀ। ਡਿਜ਼ਾਈਨ ਬੜੇ ਯੂਨੀਕ ਨੇ, ਤੁਸੀਂ ਆਪ ਦੇਖ ਸਕਦੇ ਹੋ।
ਲਾਈਟ weight ਔਰ ਸੋਬਰ ਲੁੱਕ ਦੇ ਡਿਜ਼ਾਈਨ ਨੇ ਸਾਰੇ। ਸੋ ਦਰਸ਼ਕੋ, ਸਾਨੂੰ ਹਰ ਵਾਰੀ ਤੁਹਾਡੇ ਲਈ ਕੁਝ ਨਵਾਂ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਸਾਡੀ ਵੀਡੀਓਜ਼ ਨੂੰ ਇੰਨਾ ਪਿਆਰ ਦੇ ਰਹੇ ਹੋ, ਬਹੁਤ ਤੁਹਾਡਾ ਸਾਥ ਦੇ ਰਹੇ ਹੋ। ਇਸੇ ਤਰ੍ਹਾਂ ਹੀ ਆਪਣਾ ਪਿਆਰ ਔਰ ਸਪੋਰਟ ਬਣਾਈ ਰੱਖਿਓ। ਅਸੀਂ ਤੁਹਾਡੇ ਨਾਲ ਹਰ ਰੋਜ਼ ਨਵੀਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜਿਨ੍ਹਾਂ ਨੇ ਵੀ ਹਲੇ ਤੱਕ ਚੱਲ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸੋ ਜਲਦੀ ਤੋਂ ਪਹਿਲਾਂ ਜਰੂਰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਵਾਲਾ ਪ੍ਰੈਸ ਕਰ ਲਓ, ਤਾਂ ਜੋ ਸਾਡੀ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਜਰੂਰ ਸ਼ੇਅਰ ਹੋ ਸਕੇ, ਪਤਾ ਲੱਗ ਸਕੇ ਤੁਹਾਨੂੰ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।